ਮੈਂ ਇਹ ਗੱਲ ਮਾਨਣਾ ਕਹਿੰਦਾ ਆ ਕਿ ਦੇਖ ਤੇ ਕਿਉਂਕਿ ਅਸੀਂ ਵਰਤਨ ਦੇ ਨੌਸੰਮੀਆ ਤਰਦੀਪ ਸਿੰਘ ਜੇ ਚਾਹੇ ਤੇ ਪਿੰਡ ਨੂੰ ਸਵਾਰਥ ਬਣਾ ਸਕਦਾ ਜਿਨੇ ਕਿ ਭਲਵੰਤ ਸਾਹਿਬ ਨੇ ਆਪਣਾ ਇਲਾਕਾ ਪੂਰਾ ਚਗਾਰਿਆ ਤੇ ਜੇ ਕੋਈ ਬੰਦਾ ਇਹੋ ਜਿਹਾ ਹੋਵੇ ਜਿਹੜਾ ਮੁੱਖ ਮੰਤਰੀ ਤੱਕ ਸਰਕਾਰ ਤੱਕ ਪਹੁੰਚ ਰੱਖਦਾ ਹੋਵੇ ਸਾਨੂੰ ਜ਼ਰੂਰ ਇਹੋ ਜਿਹੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿਰਪਾ ਤੁਸੀਂ ਇੱਥੇ ਆਏ ਇਸ ਚੀਜ਼ ਨੂੰ ਤੁਸੀਂ ਜੁਟੇ ਰਹੇ ਚਾਹੇ ਤੁਹਾਨੂੰ ਹਾਈ ਕੋਰਟ ਜਾਣਾ ਪਿਆ ਚਾਹੇ ਤੁਹਾਨੂੰ ਸੁਪਰੀਮ ਕੋਰਟ ਜਾਣਾ ਪਿਆ ਤੁਸੀਂ ਜੁਟੇ ਰਹੇ ਪਰ ਹੁਣ ਜਿਹੜੀ ਆ ਇੱਕ ਹਰੀ ਝੰਡੀ ਜਿਹੜੀ ਆ ਸਰਕਾਰ ਵੱਲੋਂ ਦਿੱਤੀ ਗਈ ਹੈ ਇਹਦੇ ਲਈ ਇੱਕ ਵਾਰੀ ਜੋਰ ਦਤਾਂ ਕੇ ਮਾਧਿਮਨ ਸਾਥ ਦਿਓ। ਮੈਂ ਇੱਕ ਰਿਕਰਾਂ ਲਾਵਾਣਾ ਜਰੂਰ ਜਵਾਬ ਦਿਓ ਜੋਰ ਨਾਲ। ਉਂ ਬੋਲੇ ਸੰਹਾਰ ਜੀ ਜ਼ਿੰਦਾਬਾਦ। ਜੇ ਮਾਨਸਕਾ ਦਾ ਤੇ ਮਾਨਸਿੰਘ ਦੀ ਮਾਨ ਦਾ ਇਹ ਤੁਹਾਨੂੰ ਅਪਰਾਲਾ ਵਧੀਆ ਲੱਗਿਆ ਇੱਕ ਵਾਰੀ ਹੱਥ ਖੜਾ ਕਰਕੇ ਦੱਸੋ ਜਰਾ। ਕਿਆ ਬਾਤ ਹੈ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇੱਥੇ ਆਏ ਆਪਣਾ ਦੁੱਖ ਦਰ ਜਿਹੜਾ ਤੁਹਾਡਾ ਸਰਕਾਰ ਤੱਕ ਗਿਆ ਔਰ ਹੁਣ ਆਪਾਂ ਖੁਦ ਜੀ ਦੇ ਨਾਲ ਜਿਹੜੀਆਂ ਗੱਡੀਆਂ ਭਜਾਉਣ ਵਾਲੇ ਨੇ ਉਹ ਗੱਡੀਆਂ ਭਜਾਉਣਗੇ ਕਿਉਂਕਿ ਆਪਾਂ ਛਾਂਗ ਰੱਖਦੇ ਆ ਪੰਜਾਬੀ ਨੇ ਪੰਜਾਬ ਦੀ ਇਹ ਸਜਮਈ ਜਿਹੜੀ ਇਹ ਜੀ ਆ ਕਿੱਥੇ ਰੰਗ ਬਰੰਗੀਆਂ ਰੁੱਤਾਂ ਨੇ ਮੀਂਹੇਰੀ ਚਕਰ ਰੁੱਤਾਂ ਨੇ ਜਿੱਥੇ ਨਕ ਦਨਚੜ ਦੇ ਨੂੰ ਕਰਦਾ ਹੈ ਸਾਡੇ ਸੂਰ ਜਲਾਲ ਬਲਾਲ ਜਿਆ ਨਹੀਂ ਹੋਣਾ ਨਹੀਂ ਹੋਣਾ ਕੋਈ ਫਿਰ ਰੰਗਲੇ ਮਲ ਪੰਜਾਬ ਜਿਆ ਮੇਰਾ ਰੰਗਲਾ ਮਲ ਦੁਨੀਆ ਦੇ ਕਿਸੇ ਘੁੰਮਣੇ ਚ ਘੁੰਮ ਲੋ ਇਹੋ ਜਿਹੇ ਲੋਕ ਇਹੋ ਜਿਹੀਆਂ ਰੂਹਾਂ ਮੈਨੂੰ ਲੱਗਦਾ ਕਈ ਮੁਲਕਾਂ ਜਾਨ ਦਾ ਮੱਕਾ ਮਿਲਿਆ ਮੈਨੂੰ ਨਹੀਂ ਲੱਗਦਾ ਇਹੋ ਜਿਹੇ ਲੋਕ ਇਹੋ ਜਿਹੇ ਰੂਹ ਇਹੋ ਜਿਹਾ ਪਿਆਰ ਕਿਤੇ ਮਿਲਿਆ ਹੋਵੇ ਸੋ ਤੁਸੀਂ ਸਾਰੇ ਇਸ ਗੱਲ ਦੇ ਵਧਾਈਏ ਪਾਥਰੋਂ ਮੈਂ ਬੇਨ ਵੀ ਕਰਾਂਗਾ ਜਿ세 ਜਿੰਨੇ ਵੀ ਬਾਈ ਮੁੱਖ ਪ੍ਰਬੰਧਕ ਕਿਉਂਕਿ ਮਾਝਾ ਮਾਲਵਾ ਦੁਆਬਾ ਪਾਲ ਸਾਰੀ ਆਇਓ ਤੁਸੀਂ ਸਾਰੇ ਜਿੱਥੇ ਬੰਗੀਆਂ ਨੇ ਜਿੰਨੇ ਵੀ ਖੇਡ ਪ੍ਰੇਮੀ ਤੇ ਪੈਰਗੋੜਾ ਪ੍ਰੇਮੀ ਜਿੰਨੇ ਵੀ ਸਾਰੇ ਆਏ ਨੇ ਕਿ ਬੈਲਗੜੀਆਂ ਦੇ ਤੇ ਬਲਦਾਂ ਨੂੰ ਪਸੰਦ ਨੂੰ ਪਿਆਰ ਕਰਨ ਵਾਲੇ ਨੇ ਜਿਨ੍ਹਾਂ ਨੇ ਸਾਰੇ ਨੇ ਬਲਦਾਂ ਦੇ ਸ਼ੌਕ ਪਾਲੇ ਹੋਏ ਨੇ ਪੁੱਤਾਂ ਨੂੰ ਪਾਲਦੇ ਨੇ ਜਿਹੜੀਆਂ ਜਿਨ੍ਹਾਂ ਨੇ ਵੀ ਐਸੋਸੀਏਸ਼ਨਾਂ ਨੇ ਇਹ ਸਰਕਾਰ ਦੇ ਵਿੱਚ ਕੋਰਟ ਦੇ ਵਿੱਚ ਐਪਲੀਕੇਸ਼ਨਾਂ ਲਾਈਆਂ ਸੀ ਰਿਕਟਾਂ ਲਾਈਆਂ ਸੀ ਕਿ ਜਿਹੜੇ ਬਾਉਂਡ ਭਜਾਉਂਦੇ ਨੇ ਉਹ ਬੋਲਦਾ ਨਾ ਠੱਕਾ ਕਰਦੇ ਨੇ ਤਸੱਦਦ ਕਰਦੇ ਨੇ ਲੇਕਿਨ ਇਦਾਂ ਦੀ ਤਾਂ ਕੋਈ ਗੱਲ ਹੈ ਨਹੀਂ ਜੀ ਤੇ ਲੇਕਿਨ ਮੈਂ ਬਹੁਤੀ ਲੰਮੀ ਗੱਲ ਨਹੀਂ ਕਰਦਾ ਸਾਰੇ ਮੇਰੇ ਵੀਰ ਜਿੰਨੇ ਵੀ ਆਏ ਨੇ ਨਿਰਮਲ ਸਿੰਘ ਨੌਲੜੀ ਜੀ ਅੱਛੀ ਭਾਪਰ ਜੀ ਲੰਬੜਦਾਰ ਕੋਟ ਗੰਗੂਰਾ ਜੀ ਕਿੰਦੀ ਤੁੱਲੇਵਾਲ ਜੀ ਜਗਰੂਪ ਜੜਗਰੀ ਬਾਈ ਗਿੱਲ ਸਰਪਤਪੁਰ ਸੁਰਜੀਤ ਭਾਈ ਸਾਹਨੇ ਵਾਲ ਤੋਂ ਸੁੱਖੀ ਜਨਾਲੀ ਜੀ ਭੋਲਾ ਕਟਾਣਾ ਜੀ ਮੇਜਰ ਕਦੋਂ ਕਾਂਤਾ ਕੋੜ ਗੰਗੂ ਰਾਏ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਰਾਜਾ ਮੋਹੀ ਜੀ ਹਮਨਾ ਸਵਾਨਪੁਰ ਔਜੀ ਢੂਰ ਬਾਰੂ ਜਨਾਲ ਦੀ ਆਲ ਮਨਦੀਪ ਗੋਲੂ ਪਰਮਾ ਸਰਪੰਚ ਸਾਹਿਬ ਸਾਰਿਆਂ ਨੂੰ ਜਿਹਾ ਇਹ ਕਹਿੰਦੇ ਆ ਜੇਤਾਲ ਵੀਰ ਬਰਵਾਲੇ ਤੋਂ ਗਗਨ ਸਰਪੁਰਪੁਰ ਪੱਬੀ ਉਪਲ ਹਰਵਿੰਦਰ ਸ਼ਰਮਾ ਸਮਾਣਾ ਤਾਰਾ ਦੌਧਰ ਸੂਰੂ ਚੱਲ ਕੇ ਆਏ ਨੇ ਸਾਰੇ ਵੀਰਾਂ ਦਾ ਆਇਆ ਧੰਨਵਾਦ ਤੇ ਹੋਰ ਵੀ ਸਾਡੇ ਕੋਈ ਸੱਜਣ ਮਿੱਤਰ ਮੇਰੇ ਕੋਈ ਵੀਰ ਜਿਹੜੀ ਦਿੱਸ਼ੇ ਬੰਦੀ ਕੋਈ ਰਹਿ ਗਿਆ ਤਾਂ ਮੈਨੂੰ ਇੱਕ ਵਾਰੀ ਦੱਸ ਦਿਓ ਆਪਾਂ ਦੁਬਾਰਾ ਅਸੀਂ ਸਾਰਿਆਂ ਦਾ ਫਿਰ ਵੀ ਮੈਂ ਸਾਰਿਆਂ ਦਾ ਆਇਆ ਦਾ ਧੰਨਵਾਦ ਕਰਦਾ ਸਾਡੇ ਕੁਲਦੀਪ ਸਿੰਘ ਮਾਮਾ ਜੀ ਜਿਹਨੂੰ ਪਿਆਰ ਨਾਲ ਅਸੀਂ ਸਾਰੇ ਮਾਮਾ ਜੀ ਕਹਿੰਦੇ ਹਾਂ ਤੇ ਸਾਡੇ ਸੀਐਮ ਬਾਈ ਵੀ ਮਾਮਾ ਜੀ ਹੀ ਕਹਿੰਦੇ ਨੇ ਜਗਤਾਰ ਸਿੰਘ ਬਰਵਾਲਾ ਜੀ ਮੈਂ ਬਿਲਕੁਲ ਪਹਿਲਾਂ ਹੀ ਬੋਲਿਆ ਕੋਈ ਵੀ ਸਾਰੇ ਹੀ ਵੈਲਕਮ ਸਾਰਿਆਂ ਨੂੰ ਜੀ ਆਇਆਂ ਬਹੁਤ-ਬਹੁਤ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਨਾਲ ਦੋਸਤੀ ਸਾਡੇ ਨੇੜੇ-ਤੇੜੇ ਵਾਲਿਆਂ ਤਾਂ ਕਿਸੇ ਨੂੰ ਸ਼ੱਕ ਹੀ ਨਹੀਂ ਹੋਣੀ ਜਿੰਨੇ ਐਮਐਲਏ ਮੰਤਰੀ ਨੇ ਸਰਕਾਰ ਦੇ ਵਿੱਚ ਉਹ ਵੀ ਸਾਰੇ ਬਾਈ ਜੀ ਨੂੰ ਕੁਲਦੀਪ ਬਾਈ ਜੀ ਨੂੰ ਜੇ ਬੁਲਾਉਂਦੇ ਨੇ ਤਾਂ ਮਾਮਾ ਜੀ ਕਹਿ ਕੇ ਬੁਲਾਉਂਦੇ ਨੇ ਮੇਰੇ ਨਾਲ ਕਈ ਵਾਰੀ ਡਿਸਕਸ ਹੋਈ ਆ ਪਿਛਲੇ ਹਫਤੇ ਵੀ ਹੋਈ ਕਿ ਜਦ ਅਸੀਂ ਨਮਾਨ ਕਰਦੇ ਆਂ ਤੇ ਇਸ ਗੱਲ ਤੇ ਬਹੁਤ ਜ਼ੋਰਦਾਰ ਤਾੜੀ ਹੋ ਜਵੇ ਤੇ ਉਹਨੂੰ ਬਹੁਤ ਬਹੁਤ ਧੰਨਵਾਦ ਸਾਡੇ ਗੁਰਦੀਪ ਸਿੰਘ ਮਾਮਾ ਜੀ ਤੇ ਉਹਨਾਂ ਦੇ ਸਾਰੇ ਪਰਿਵਾਰ ਦਾ ਉਹਨਾਂ ਦੇ ਵੱਡੇ ਭਾਬੀ ਨੇ ਰਜਿੰਦਰ ਕੌਰ ਸਰਪੰਚ ਜੀ ਗगनਜੋਦ ਰਮੀ ਜੀ ਸਰਪੰਚ ਜੀ ਤੇ ਸਾਡੇ ਬਾਈ ਜੀ ਬਲਜੀਤ ਸਿੰਘ ਜੀ ਹੋਰ ਸਾਰੇ ਪਰਿਵਾਰ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਜੱਥੇਬੰਦੀਆਂ ਦੀ ਜਿਹੜੀ ਪੁਕਾਰ ਸੁਣੀ ਬੇਨਤੀ ਸੁਣੀ ਉਹਨੂੰ ਸਰਦਾਰ ਭਗਵਾਨ ਸਿੰਘ ਮਾਨ ਜੀ ਤੱਕ ਪਹੁੰਚਾਇਆ ਔਰ ਬਹੁਤ ਮਾਣ ਵਛਿਆ ਤੇ ਵਿੱਚ ਜਿਹੜਾ ਰੋਲ ਵਧੀਆ ਆਦਾ ਕੀਤਾ ਉਹ ਤਰਨਪ੍ਰੀਤ ਸਿੰਘ ਜੀ ਸੌਂਦ ਕੈਬਨਿਟ ਮੰਤਰੀ ਪੰਜਾਬ ਬਹੁਤ ਹੀ ਵਧੀਆ ਇਨਸਾਨ ਨੇ ਤੇ ਸਾਡੀਆਂ ਪੰਚਾਇਤਾਂ ਦਾ ਮਹਿਕਮਾ ਵੀ ਉਹਨਾਂ ਕੋਲੇ ਹੀ ਆ ਬਾਕੀ ਪਿੰਡਾਂ ਵਾਲੇ ਪੰਚਾਇਤਾਂ ਦੇ ਸਾਰੇ ਜਾਣਦੇ ਨੇ ਵਧੀਆ ਗੱਲ ਸੁਣਦੇ ਨੇ ਹੋਰ ਇੱਕ ਸਰਕਾਰ ਵੱਲੋਂ ਹੋਰ ਇੱਕ ਸਕੀਮ ਚਲਾਈ ਆ ਜਿਹੜੇ ਪਿੰਡਾਂ ਦੇ ਆਪਣੇ ਛੱਪੜ ਨੇ ਉਹਨਾਂ ਨੂੰ ਵਧੀਆ ਬਣਾਉਣਾ ਉਨਨਿਸ਼ਾਨਾਰ ਨਾਮ ਦਿੱਤੇ ਗਏ ਪਾਣੀ ਦਾ ਮਸਲਾ ਕੋਈ ਵੀ ਕਿਸੇ ਕਿਸਮ ਦਾ ਨਹੀਂ ਜਿਹੜਾ ਛੱਪਣਾ ਕਰਕੇ ਪਾਣੀ ਕਰਕੇ ਕੋਈ ਗੰਦੇ ਗੰਦਗੀ ਦਾ ਮਸਲਾ ਉਹ ਸਾਰੇ ਹੱਲ ਕਰਨੇ ਨੇ ਸੌਂਦ ਸਾਹਬ ਨੂੰ ਮਾਨ ਸਾਹਿਬ ਨੇ ਡਿਊਟੀ ਲਾਈ ਤੇ ਤੁਸੀਂ ਦੇਖੋ ਵੀ ਬੈਲ ਬਟੀਆਂ ਦਾ ਆਪਾਂ ਕੀ ਕਰ ਸਕਦੇ ਆ ਤੇ ਕੀ ਮੁੱਦਾ ਉਹਨਾਂ ਨੇ ਇਹਦੇ ਉੱਪਰ ਆਪਣੀ ਸਾਰੀ ਟੀਮ ਨਾਲ ਸਲਾਹ ਕੀਤੀ ਸਾਰੇ ਸਵਾਗਤ ਕਰਤੋਂ ਬਾਅਦ ਉਹਨੇ ਹਰੀ ਛੰਡੀ ਦਿੱਤੀ ਮਾਨ ਸਾਹਿਬ ਆਪਾਂ ਕਰ ਸਕਦੇ ਆ ਤੇ ਸਟੇਟ ਕੋਲੇ ਪਾਵਰ ਆ ਤਾਂ ਮਾਨ ਸਾਹਿਬ ਨੇ ਕੰਮ ਕੀਤਾ ਸੌਂਦ ਸਾਹਿਬ ਲਈ ਇੱਕ ਤਾਰੀ ਹੋ ਜਵੇ ਸਾਰੇ ਪਰਿਵਾਰ ਲਈ ਮਾਨ ਸਾਹਿਬ ਲਈ ਮੈਂ ਦੋ ਨਾਰੇ ਲਾਉਂਗਾ ਸਰਦਾਰ ਭਗਵਾਨ ਸਿੰਘ ਮਾਨ ਜਿੰਦਾਬਾਦ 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 ਧਰਮਪ੍ਰੀਤ ਜੀ ਸੌਂਦ ਜਿੰਦਾਬਾਦ ਜਿੰਦਾਬਾਦ ਸਾਡੇ ਗੰਦੀਪ ਸਿੰਘ ਜੀ ਮਾਮਾ ਜੀ ਜਿੰਦਾ ਗੁਲਦੀਪ ਸਿੰਘ ਜੀ ਮਾਮਾ ਜੀ ਨੂੰ ਸਾਰੇ ਜਾਣਦੇ ਨੇ ਅਸੀਂ ਪਿਆਰ ਨਾਲ ਮਾਮਾ ਜੀ ਕਹਿੰਦੇ ਆ ਸਾਰੇ ਮਾਮਾ ਜੀ ਕਹਿੰਦੇ ਆ ਲੇਕਿਨ ਗੁਲਦੀਪ ਸਿੰਘ ਜੀ ਵਿੱਚ ਲੀਡਰਸ਼ਿਪ ਦਾ ਜਿਹੜੇ ਗੁਣ ਨੇ ਉਹ ਹਰ ਇੱਕ ਬੰਦੇ ਦੀ ਗੱਲ ਸੁਣਦੇ ਨੇ ਬੜੇ ਪਿਆਰ ਨਾਲ ਸੁਣਦੇ ਨੇ ਕਿਸੇ ਨਾਲ ਕਦੇ ਕੋਈ ਉੱਚ ਨੀਅਰ ਜਾਲੀ ਦੀ ਗੱਲ ਕੀਤੀ ਕੋਈ ਦੂਰੋਂ ਆਇਆ ਨੇੜੇ ਆਇਆ ਤੂੰ ਮੇਰਾ ਰਿਸ਼ਤੇਦਾਰ ਹੈਗਾ ਨਹੀਂ ਹੈਗਾ ਅਨੰਜੋਤ ਰੰਮੀ ਜੀ ਉਹ ਵੀ ਵਧੀਆ ਕੰਮ ਕਰਦੇ ਨੇ ਉਹਨਾਂ ਦਾ ਸਾਥ ਦਿਓ ਪਿੰਡ ਦਾ ਸੁਧਾਰ ਹੋਵੇ ਸਾਡੇ ਗੁਲਦੀਪ ਸਿੰਘ ਮਾਮਾ ਜੀ ਦਾ ਸਾਥ ਦਿਓ ਸਾਨੂੰ ਲੋਕਾਂ ਦੇ ਮਾਮਾ ਜੀ ਵੀ ਇੰਨੀ ਕੁ ਦੇਰ ਦਾ ਇੰਨਾ ਕੁ ਭਰਾਵਾ ਨਾਲ ਬਹੁਤ ਪਿਆਰ ਆ ਮੁੱਖ ਮੰਤਰੀ ਭਗਤ ਸਿੰਘ ਮਾਨ ਜੀ ਨਾਲ ਕਿ ਇਹ ਮਾਨ ਸਾਹਿਬ ਤੋਂ ਜੋ ਮਰਜੀ ਇਲਾਕੇ ਲਈ ਲਿਆ ਸਕਦੇ ਨੇ ਜੋ ਕੁਝ ਵੀ ਕਰਾ ਸਕਦੇ ਨੇ ਕੋਈ ਅਜਿਹਾ ਕੰਮ ਨਹੀਂ ਜਿਹੜਾ ਕੁਲਦੀਪ ਸਿੰਘ ਜੀ ਨਹੀਂ ਕਰਾ ਸਕਦੇ ਬਸ ਸਾਨੂੰ ਚਾਹੀਦਾ ਕੀ ਆ ਸਾਨੂੰ ਲੋੜ ਕੀ ਆ ਕਿ ਉਹਨਾਂ ਦਾ ਸਾਥ ਦੇਣ ਦੀ ਲੋੜ ਆ ਉਹਨਾਂ ਨਾਲੇ ਸਮਝ ਲਈ ਮੈਂ ਸਾਰੇ ਮੇਰੇ ਸੱਜਣਾ ਮਿੱਤਰਾਂ ਵੱਲੋਂ ਮੰਨ ਕਰਦਾ ਕਿ ਉਹਨਾਂ ਨੂੰ ਐਮਐਲਏ ਦੀ ਟਿਕਟ ਦਵਾਈ ਜਾਵੇ ਦੀਵਾਨ ਸਾਹਿਬ ਸਾਡੇ ਇਲਾਕੇ ਨੂੰ ਹੋਰ ਸੰਗਾਰਿਆ ਜਾਵੇ ਸਾਡੇ ਇਲਾਕੇ ਦੀ ਜਿਹੜੀ ਆ ਜੂਨ ਸੁਧਾਰੀ ਜਾਵੇ ਮੈਂ ਇਹਨਾਂ ਗੱਲਾਂ ਨਾਲ ਕਹਿੰਦਾ ਹੋਇਆ ਸਾਰੇ ਆਈ ਹੋਈਆਂ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਗਿਆਸਪੁਰੇ ਤੋਂ ਬਲਵੀਰ ਸਿੰਘ ਭੋਲਾ ਪ੍ਰਧਾਨ ਜੀ ਸਪੈਸ਼ਲ ਆਪਣੇ ਮਾਮਾ ਜੀ ਦੇ ਸੱਦੇ ਤੇ ਆਏ ਨੇ ਤੇ ਉਹਨਾਂ ਦੇ ਨਾਲ ਸੁਬੇਦਾਰ ਅਮਰ ਸਿੰਘ ਭਗਤ ਸਿੰਘ ਜੀ ਫੋ ਸਾਰੇ ਦਿਵੰਤ ਤੇ ਸਜਣਾ ਆ ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਸਾਰਿਆਂ ਨੇ ਆਇਆਂ ਦਾ ਸਜਣਾ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ ਵਧਾਈ ਔਰ ਥੋੜੇ ਸਮੇਂ ਦੇ ਵਿੱਚ ਟੂਰਨਾਮੈਂਟ ਦੇ ਉੱਤੇ ਇਹ ਬੈਹਲ ਗੱਡੀ ਦੀਆਂ ਦੌੜਾਂ ਵੀ ਚੱਲ ਪੈ ਗਈਆਂ ਸਾਰਿਆਂ ਨੂੰ ਵਧਾਈ ਬਹੁਤ ਬਹੁਤ ਧੰਨਵਾਦ ਥੈਂਕ ਯੂ ਸਾਡੇ ਪੰਜਾਬ ਤੋਂ ਕੋਨੇ-ਕੋਨੇ ਤੋਂ ਆਏ ਮਹਿਮਾਨ ਸਾਹਿਬ ਦਰਜਾ ਦਰਜਾ ਸਾਡੇ ਸਰਪੰਚ ਸਾਹਿਬ ਸਾਰੇ ਬੱਚੇ ਜਿੰਨੇ ਵੀ ਇੱਥੇ ਪਹੁੰਚੇ ਨੇ ਸਾਰਿਆਂ ਦਾ ਇਸ ਪਰਿਵਾਰ ਕੰਨੇਓ ਸਰਦਾਰ प्रदीप ਸਿੰਘ ਕੰਨੇਓ ਉਹਨਾਂ ਦੇ ਭਤੀਜੇ ਕੰਨੇਓ ਉਹਨਾਂ ਦੇ ਸਾਰੇ ਪਰਿਵਾਰ ਕੰਨੇਓ ਬਹੁਤ ਬਹੁਤ ਤਨਵਾ ਖਤੇ ਦੀ ਸਾਜ ਪਾਉਨੇ ਆ ਪਹਿਲਾਂ ਫਿਰ ਅੱਗੇ ਛੇੜਦਿਆਂ ਗੱਲਾਂਬੱਤਾਂ ਸਾਰੇ ਮੂੰਹ ਖਤੇ ਦੀ ਸਾਜ ਦੇ ਵਿੱਚ ਸਾਜਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਫੀ ਕੋ ਸੈਕਟਰੀ ਸਾਹਿਬ ਨੇ ਦੱਸਤਾ ਸਰਦਾਰ ਤਲੀਪ ਸਿੰਘ ਮਾਰੇ ਅਸੀਂ ਦਾ ਸਿਰਫ ਆਪਣੇ ਪੰਜਾਬ ਦੇ ਕੁੱਡੇ ਪਿੰਨੋ ਦਵਾਈ ਸਾਡੇ ਬੈਦ ਰਾਖ ਨੇ ਇਹਨਾਂ ਦੀਆਂ ਜੋ ਦਿਲ ਦੇ ਵਿੱਚ ਭਾਵਨਾਵਾਂ ਨੇ ਉਹਨਾਂ ਨੂੰ ਸਾਂਝਾ ਕਰਨਾ ਅਸੀਂ ਸਾਡੀ ਕਮੇਟੀ ਮਾਲਵਾ ਦਵਾਪਾ ਬੋਲਰ ਆਨਰਸ ਐਸੋਸੀਏਸ਼ਨ ਪੰਜਾਬ ਰਜਿਸਟਰ ਨੰਬਰ 451 ਅਤੇ ਜਿੰਨੀਆਂ ਵੀ ਹੋਰ ਕਮੇਟੀਆਂ ਐਨ ਆਰ ਆਈ ਭਰਾ ਨੇ ਸਾਰਿਆਂ ਗੱਲਿਓ ਸਾਡੇ ਹਿੰਦੁਸਤਾਨ ਦੇ ਸਾਥ ਕੋਲਾ ਬੋਲ ਬਾਕੀਆ ਹਫਤੇ ਦੇ ਵਿੱਚ ਕਲੀਅਰ ਹੋ ਜਾਊਗਾ ਸਾਨੂੰ ਮਾਨ ਸਾਹਿਬ ਨੂੰ ਮਨਾਉਣ ਵਾਲੇ ਛੋਟੇ ਆ ਇਹ ਸਾ ਗਿੱਠ ਘੱਠ ਥੱਲੇ ਆਉਂਦਾ ਗਿੱਠੇ ਬੁੱਤੇ ਨੂੰ ਆਦਾ ਅਸੀਂ ਮਾਨ ਸਾਹੂ ਦਾ ਦੇ ਨਹੀਂ ਦੇ ਸਕਦੇ ਕਿਉਂਕਿ ਅਸੀਂ ਪਹਿਲੀਆਂ ਗਵਰਨਮੈਂਟਾਂ ਕੋਲ ਜਾ ਜਾ ਕੇ ਸਾਰੇ ਆ ਮੇਰੇ ਖਾਲੇ ਤੇ ਜਿੰਨੇ ਵੀ ਬੈਠੇ ਆਪਾਂ ਸਾਰੀ ਸਾਰੀ ਜਾਗੇ ਆ ਮੇਰੇ ਵਿੱਚ ਅੜਿਕੜ ਵੀ ਨੀਵਾ ਕੀਤਾ ਸੀ ਦਿੱਲੀ ਵੀ ਨੀਵੀਂ ਕੀਤੀ ਹੈ ਸੜਕਾਂ ਆ ਮੇਰੇ ਇੱਕ ਛੋਟੀ ਜੀ ਗੱਲ ਹੋਰ ਜਾਦਾ ਕੀ ਆ ਬਾਈ ਵੀ ਜਿੰਦੇ ਇੱਥੇ ਅਸੀਂ ਪੰਜ ਜਾਣੇ ਯਾਰ ਅਸੀਂ ਤੁੰਦ ਪੂਰੀ ਪਈ ਸੀ ਮੇਰੇ ਖਾ ਨੋਵਾ ਗੱਡੀ ਨਵੀਂ ਪ੍ਰਿੰਟ ਫਾਰਸੀ ਵੀ ਵਾਇਰੋ ਜੀ ਦੇ ਖਾਤੇ ਜੇ ਅਸੀਂ ਇੱਥੇ ਖੜ੍ਹੇ ਹੋਏ ਆਂ ਭਾਈ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ ਸਾਰਿਆਂ ਦਾ ਅਸੀਂ ਆਪਣੀ ਕਮੇਟੀ ਵੱਲੋਂ ਜੀ ਆਇਆਂ ਨੂੰ ਕਹਿੰਦੇ ਆ ਹੁਣ ਤੱਕ ਜਿੰਨੇ ਕ ਕਮੇਟੀ ਨੇ ਕੰਮ ਕੀਤੇ ਨੇ ਉਹ ਤੁਸੀਂ ਸਾਰੇ ਹੀ ਜਾਣਦੇ ਹੋ ਕਿੰਨੇ ਕ ਅਸੀਂ ਮੰਤਰੀਆਂ ਨੂੰ ਮਿਲ ਚੁੱਕੇ ਸੀ ਕਿੰਨੇ ਕ ਅਸੀਂ ਹਾਈ ਕੋਰਟ ਸੁਪਰੀਮ ਕੋਰਟ ਦੇ ਗੇੜੇ ਲਾ ਚੁੱਕੇ ਸੀ ਉਹ ਸਾਰੀ ਬੈਲੜਾਕ ਚੰਗੀ ਤਰ੍ਹਾਂ ਜਾਣਦੇ ਨੇ ਪਰ ਪਿਛਲੇ ਕੁਝ ਸਮੇਂ ਤੋਂ ਜਦੋਂ ਤੋਂ ਮਾਨ ਸਰਕਾਰ ਆਈ ਸੀ ਸਾਡੀ ਇਹ ਸਾਸ ਨੂੰ ਗਰੂਰ ਪੈਣ ਲੱਗਿਆ ਸੀ ਕਿ ਹੁਣ ਸਾਡਾ ਕੰਮ ਬਣ ਗਿਆ ਪਿਛਲੇ ਕੁਝ ਦਿਨਾਂ ਤੋਂ ਜਦੋਂ ਪਿਛਲੇ ਸੈਸ਼ਨ ਦੇ ਵਿੱਚ ਸਰਵਾਰ ਗੱਜਣ ਮਜਰਾ ਨੇ ਸਾਡੀ ਬਾਤ ਚੱਕੀ ਤਾਂ ਸਾਨੂੰ ਲੱਗਿਆ ਕੋਈ ਹੋਣ ਸਾਡਾ ਕੰਮ ਹੈ ਜਿਹੜਾ ਇਹ ਹੋਣ ਦੇ ਬੜੇ ਹੀ ਢੇੜੇ ਆ। ਆਪਾਂ ਉਹ ਹੀ ਰੋਜੀ ਦੀ ਭਤੇ ਪਹਿਲਾਂ ਤਾਂ ਜਿੰਨੇ ਵੀ ਭਰਾ ਇੱਥੇ ਇਕੱਠੇ ਹੋਏ ਨੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਭਾਈ ਸਾਡੇ ਮਾਮਾ ਜੀ ਨੇ ਜਿਹੜੇ ਤੇ ਜਗਦਾਰ ਸਿੰਘ ਪਰਵਾਲਾ ਇਹ ਕੁਮਾ ਹੋਰ ਦੱਸਣੀ ਚਾਹੁੰਦਾ ਵੀ ਇਸ ਪਰਿਵਾਰ ਦੇ ਨਾਲ ਮੇਰੇ ਬਹੁਤ ਨੇੜੇ ਦੇ ਸਬੰਧ ਨੇ ਜਿਵੇਂ ਕੋ ਵੀ ਭਰਾ ਬੈਠਾ ਸਾਡਾ ਇਹਨਾਂ ਨਾਲ ਆਪਣੇ ਘਰ ਵਾਲੇ ਲੈ ਕੇ ਕਿੰਦਾ ਬੈਠਾ ਕਿਉਂਕਿ ਮੈਂ 15-20 ਸਾਲ ਦਾ ਇਸ ਪਰਿਵਾਰ ਨਾਲ ਜੁੜਿਆ ਹੋਇਆ ਇਹਨਾਂ ਨਾਲ ਵਧੀਆ ਇਨਸਾਨ ਨੇ ਸਾਰੇ ਮਾਮਾ ਜੀ ਨੂੰ ਚਲੋ ਸਾਰੇ ਜਾਣਦੇ ਆਪਾਂ ਬਹੁਰੇ ਵਧੀਆ ਇਹਨਾਂ ਦੇ ਮਤਲਬ ਭਗਵੰਤ ਮਾਨ ਸਾਹਿਬ ਨਾਲ ਲੈ ਕੇ ਤਾਂ ਹੀ ਆਪਣੀ ਗੱਲ ਸਿਰੇ ਚੜੀ ਤੇ ਜਿਹੜੀ ਇਹ ਗੱਲ ਸ਼ੁਰੂ ਹੋਈ ਸੀ ਮੈਂ ਤੁਹਾਨੂੰ ਥੋੜੀ ਜੀ ਦੱਸਣੀ ਚਾਹੁੰਦਾ ਸਾਰੇ ਬੰਦਿਆਂ ਨੂੰ ਪਤਾ ਹੀ ਆ ਉਸ ਹਾਵ ਨਾਲ ਹੀ ਗੱਲ ਚੱਲਦੀ ਆ ਇਹ ਤੇ ਸਾਡੀ ਇਸੇ ਸਰਕਾਰ ਦੇ ਵਿੱਚ ਜਿਹੜੀ ਗੱਡੀਆਂ ਦੀ ਪਹਿਲ ਕਰਮੀ ਹੋਈ ਆ ਬੁੱਲਣ ਦੀ ਉਹ ਇਸੇ ਸਰਕਾਰ ਦੇ ਵਿੱਚ ਸ਼ੁਰੂ ਹੋ ਗਿਆ ਜਦੋਂ ਸਭ ਤੋਂ ਪਹਿਲਾਂ ਲਾਲਜੀਤ ਬੁੱਲਰ ਐਨੀਵਲ ਹਸਵੈਂਟਰੀ ਦੇ ਡਾਇਰੈਕਟਰ ਆਪਣੇ ਮੰਤਰੀ ਸੀਗੇ ਸਾਨੂੰ ਮੇਲੇ ਤੇ ਮਿਲੇ ਸੀਗੇ ਇਹ ਮੇਲਾ ਸੀਗਾ ਪਸ਼ੂਆਂ ਦਾ ਉੱਥੇ ਸਾਡੀ ਉਹਨਾਂ ਨਾਲ ਜਾਣ ਪਛਾਣ ਹੋਈ ਉਸ ਤੋਂ ਬਾਅਦ ਸਾਡੇ ਕੋਲ ਆਉਣ ਜਾਣ ਲੱਗੇ ਵਧੀਆ ਉਹਨਾਂ ਨਾਲ ਸਾਡੇ ਲਿੰਕ ਬਣ ਗਏ ਇਲੈਕਟ੍ਰੋਮੀਡੀਆ ਦਾ ਸਾਡੀ ਕਮੇਟੀ ਕੰਨੀਓ ਵੀ ਇਸ ਫਰਵਾਰ ਕੰਨੀਓ ਵੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਜੇਬ ਤੋਂ ਬੋਰਡ ਦੇ ਮੁਖ ਪੰਜੇ ਪੇਪਰ ਬੋਰਡ ਜਲੋੜਾ ਤੇ ਤੂ ਟਾਲੀ ਜਾਂਦੇ ਜੂਹਾ ਤੋਂ ਕਰਦੇ ਨੇ ਰੁੱਖ ਪੰਜੇ ਜਾਂਦੇ ਖੂਹਾ ਤੋਂ ਕਰਦੇ ਨੇ ਰੁੱਖ ਪੰਜੇ ਇਹਦੇ ਤੇ ਵੀ ਆਪਾਂ ਗੌਰ ਕਰਨੀ ਆ ਸੋ ਬਾਈ ਜੀ ਮੈਂ ਥੈਂਕ ਯੂ ਬਾਈ ਜੀ ਦਾ ਧੰਨਵਾਦ ਬਾਈ ਜੀ ਸਾਰੇ ਆਈਆ ਸਾਰਿਆਂ ਦਾ ਧੰਨਵਾਦ ਸਰ ਤੋਂ ਵੱਲੋਂ ਬਾਈਕ ਕਮਿਸ਼ਨ ਸੁਵਾਲਿਆ ਸੁਵਾਲ ਸਿੰਘ ਜੀ ਦਾ ਪਾਕਿ 24 ਇਹਨਾਂ ਨੇ ਕੀਤਾ ਨਹੀਂ ਹਲ ਸਕਦੇ ਜਿਹੜੇ ਕੀਤਾ ਸਾਰੇ ਸ਼ੁਰੂ ਹੋਈਆਂ ਨਾ ਤੇ ਤੋਂ ਸਾਡੀ ਜੋ ਵੀ ਜਿੱਤੇ ਵੀ ਬੇਨਤੀਆਂ ਤੇ ਮਾਪ ਪਾਪੋਂ ਕਮੇਟੀ ਕੋਲੋਂ ਬਾਈਕਦੀਪ ਸਿੰਘ ਪ੍ਰਵਾਲਾ ਜੀ ਦਾ ਸੁਵਾਲ ਮਾਨ ਜੀ ਦਾ ਜਗਤਾਰ ਸਿੰਘ ਪ੍ਰਵਾਲਾ ਦਾ ਨਾਲ ਜਿਸ ਨੂੰ ਭੁੱਲਣਾ ਪੰਜ ਮਹੀਨਾ ਦਾ ਸਾਰਿਆਂ ਦਾ ਸੋਤ ਸਾਰ ਤੋਂ ਸਨਵਾਣ ਕਰਦੇ ਆਂ ਬਹੁਤ ਚਾਹੋ ਬੰਦਾ ਸਾਡੀ ਨੂੰ ਖੜਕਿਆ ਮੇਰੇ ਤੋਂ ਬਹੁਤ ਬੋਸਟਿੰਗ ਨਾ ਸਰਕਾਰ ਨੇ ਭਲਾਈਆਂਗੇ ਆਹਦੇ ਦਾ ਧੰਨਵਾਦ ਜੀ ਬਾਈ ਜੀ ਦਾ ਖਾਸ ਦਾ ਤੇ ਹੁਣ ਤੇ ਸਾਡੇ ਸਾਰੇ ਪਰਿਵਾਰ ਬੰਨੀਆਂ ਤੇ ਸਰਦਾਰ ਜਦੀਪ ਸਿੰਘ ਮਾਮਾ ਜੀ ਬੰਨੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਜੀ ਆਇਆਂ ਨੂੰ ਕਹਿੰਦਾ ਹਾਂ ਤੁਹਾਨੂੰ ਸਾਰਿਆਂ ਨੂੰ ਤੇ ਸਭ ਤੋਂ ਵੱਡਾ ਮੈਂ ਧੰਨਵਾਦ ਕਰਦਾ ਹਾਂ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਰਾਜਵੀਰ ਸਿੰਘ ਜੀ ਦਾ ਓਐਸੀ ਸਾਹਿਬ ਦਾ ਜਿਨ੍ਹਾਂ ਨੇ ਅੱਜ ਇਸ ਥਿਡ ਮੇਲੇ ਨੂੰ ਬੂਰ ਪਾਇਆ ਜੀ ਤੇ ਧੰਨਵਾਦ ਜੀ ਉਹਨਾਂ ਸਾਰਿਆਂ ਦਾ ਖੁੱਟਾ ਸਾਰਿਆਂ ਦਾ ਇੱਥੇ ਆਉਣ ਤੇ ਕੀ ਆਇਆ ਜੀ ਵਾਇਕ੍ਰੂ ਜੀ ਦਾ ਖਾਲਸਾ ਵਾਇਕ੍ਰੂ ਜੀ ਕੀ ਫਤਿਹ ਬਹੁਤ ਬਹੁਤ ਸ਼ੁਕਰੀਆ ਬਹੁਤ ਆ ਮਾਤਾ ਜੀ ਦੇ ਮੋਰ ਆਇਆ ਸੀ ਹੁਣੇ ਮਾਨ ਸਾਹਿਬ ਨੇ ਚੱਡੀ ਘਟ ਤੋਂ ਮੇਰੇ ਖੇਡੋ ਦਿਹਾੜੇ ਜਾਣਾ ਸੀ ਉਪਰੋਕਾਲ ਦੀ ਤਹਿਤ ਜਾ ਰਹੇ ਸੀ ਨਹੀਂ ਉਹਨਾਂ ਨੇ ਕਿਹਾ ਸੀ ਵੀ ਸਾਰੇ ਬੌਧਾੜਾ ਜਾ ਕੇ ਆਹ ਤੰਹੀਰ ਵਾਲੇ ਅੱਡੇ ਤੇ 10 ਮਿੰਟ ਲਈ ਰੁਕੋਣ ਦੇ 10 ਮਿੰਟ ਨਹੀਂ ਮਿਲ ਕੇ ਹੋਗੇ ਪਰ ਉਹਨਾਂ ਦੀ ਮਜਬੂਰੀ ਹੋ ਗਈ ਉਹ ਪ੍ਰੋਟੋਕਾਲ ਤੈਥ ਨਹੀਂ ਇੱਥੇ ਰੁਕ ਸਕਦੇ ਸੋ ਫਿਰ ਮੈਂ ਦੁਬਾਰਾ ਬਹੁਤ ਬਹੁਤ ਥੈਂਕ ਯੂ ਕੁੜੀਆਂ ਕੱਲੀ ਸਾਨੂੰ ਤੁਸੀਂ ਜਨ ਮਰਜੀ ਟਾਈਮ ਲੈ ਲਿਓ ਭਮਾਰਾ ਦੇ 12 ਵਜੇ ਲੈ ਜਿਓ ਅਸੀਂ ਜਰੂਰ ਜਾ ਕੇ ਆ ਸਾਡੇ ਸਰਪੰਚ ਸਾਹਿਬ ਫੜੇ ਸਾਡੇ ਬੱਚੇ ਨਾਲ ਤੇ ਜਰੂਰ ਉਹਨਾਂ ਨਾਲ ਆਦੀ ਕਰਕੇ ਮਿਲ ਕੇ ਆ ਮਿਲ ਕੇ ਬੀਵਾਗੇ ਦੇਸੀ ਲਗੂ ਨਾਲ ਉਹਨਾਂ ਦਾ ਮੌਕਾ ਵੀ ਮਿਲ ਖੜੇ ਹੋ ਗਏ ਥੈਂਕ ਯੂ ਸੋ ਨਿਹਾਰ ਬਹੁਤ ਸ਼ੁਕਰੀਆ ਪਾਲੋ ਬਹੁਤ ਸ਼ੁਕਰੀਆ ਕਿਉਂਕਿ ਜਿੱਦਾਂ ਅਮੀਨ ਜੀ ਨੇ ਮੈਨੂੰ ਪਹਿਲਾਂ ਵੀ ਦੱਸ ਦਿੱਤਾ ਸੀ ਜੇ ਸਮਾਂ ਮਿਲਿਆ ਤਾਂ ਜ਼ਰੂਰ ਹੋ ਉਰੇ ਵੀ ਆ ਸਕਦੇ ਸੀਗੇ ਤੇ ਪਰ ਪ੍ਰੋਟੋਕੋਲ ਆ ਕੋਲੇ ਮੁਤਾਬਕ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੇ ਮੁਤਾਬਕ ਹੀ ਚੱਲਣਾ ਪੈਂਦਾ ਸੋ ਉਹਨਾਂ ਦੀ ਨਿਗਾ ਮਤਲਬ ਤੁਹਾਡੇ ਤੇ ਹੈਗੀ ਆ ਸਾਰਿਆਂ ਤੇ ਕਿਉਂਕਿ ਜਦੋਂ ਨਿਗਾ ਹੋ ਜਾਏ ਉੱਪਰਲੀ ਮੇਨ ਸਵੱਦੀ ਹੋ ਜਾਏ ਫਿਰ ਸਾਰੇ ਕੰਮ ਰਾਹ ਸ ਆ ਜਾਂਦੇ ਆ ਸਵੈਸ ਕਰਕੇ ਤੁਹਾਡਾ ਜਿਹੜਾ ਕਾਰਜਾ ਉਹ ਮੈਨੂੰ ਲੱਗਦਾ ਕਿ ਤਕਰੀਬਨ ਤਕਰੀਬਨ ਮਮਾ ਕੋਲ ਦੀ ਸੇਤੀ ਹੋਣ ਦੀ ਬਲਾਵਤ ਆ ਉਹਨਾਂ ਨੇ ਖੁਲਾਸ ਰੰਮੀ ਜੀ ਉਹਨਾਂ ਦੀ ਬਲਾਵਤ ਕੋਈ ਅਸੀਂ ਰਾਜਵੀਰ ਸਿੰਘ ਜੀ ਉਹਨਾਂ ਦੀ ਬਲਾਵਤ ਉਹ ਜਿਹੜਾ ਨਿਪਰੇ ਚੜ ਗਿਆ ਔਰ ਆ ਇਸ ਪਿੰਡ ਦਾ ਨਾਮ ਮੈਂ ਪੱਤਰਕਾਰੀ ਕਰਦਿਆਂ ਨੂੰ 25 ਸਾਲ ਹੋ ਗਏ ਮੈਨੂੰ ਤੇ ਉਹਦੇ ਵਿੱਚ ਇਤਿਹਾਸਿਕ ਗੱਲਾਂ ਕਈ ਵਾਰੀ ਪਿੰਡਾਂ ਦੇ ਲੋਕਾਂ ਲਿਆ ਜਿਹੜੇ ਮੋਰ ਯਾਦ ਰਹਿੰਦੇ ਆ ਮੈਨੂੰ ਲੱਗਦਾ ਵੀ ਜਦੋਂ ਬੈਦ ਗੱਡੀਆਂ ਦੀ ਗੱਲ ਹੋਏਗੀ ਬੈਦ ਗੱਡੀਆਂ ਦੌੜਾਂ ਦੀ ਗੱਲ ਹੋਏਗੀ ਤੇ ਇਸ ਪਿੰਡ ਦੇ ਵਿੱਚ ਇਸ ਨਗਰ ਦਾ ਨਾਮ ਪਿੰਡ ਬਰਵਾਲੇ ਦਾ ਸਨਹਿਰੀ ਅੱਖਰਾਂ ਦੇ ਵਿੱਚ ਰਹੇਗਾ ਰਹੇਗਾ ਕਿ ਜਦੋਂ ਕਿਤੇ ਬੈਲਗੱਡੀਆਂ ਬੰਦ ਹੋਈਆਂ ਸੀ ਤੱਕ ਲਾਈਆਂ ਅਖੇ ਮਾਮਾ ਕਦੀਪ ਸਿੰਘ ਇਹ ਪੂਰੇ ਸਮੁੱਚੇ ਨਗਰ ਦਾ ਨਾਮ ਜਿਹੜਾ ਬਰਵਾਲੇ ਦਾ ਉਹ ਇੱਕ ਉਸ ਇਤਿਹਾਸ ਦੇ ਵਿੱਚ ਉਸ ਪੰਨਿਆਂ ਦੇ ਉੱਤੇ ਜ਼ਰੂਰ ਲਿਖਿਆ ਜਾਏਗਾ। ਇੱਕ ਵਾਰੀ ਇੱਕ ਮੈਡੀਕਲ ਐਕਸਪੀਡੀਟਰ ਗੱਡੀ ਨੂੰ ਮਿਸਟੈਕ ਕਵਿਡਾ ਪੈ ਗਈ। ਐਕਸਪੀਡੀਟਰ ਗੱਡੀ ਟੁੱਟ ਜਾਣਾ। ਜਿੰਦਾਬਾਦ। ਆਮ ਸਾਹਿਬ ਜਿੰਦਾਬਾਦ। ਆਮ ਸਾਹਿਬ ਜਿੰਦਾਬਾਦ। ਸਰ ਕੁਦੀਰ ਸਿੰਘ ਜਿੰਦਾਬਾਦ। ਸੇਕਾ ਮਾਮੂ ਜਿੰਦਾਬਾਦ। ਅੱਜ ਦੀ ਮੀਟਿੰਗ ਆ ਜੀ। ਪ੍ਰੈਸ ਕਾਨਫਰੰਸ ਆ। ਚੇਤੇ ਅੱਜ ਸਵੇਰ 10 ਵਜੇ ਸਾਨੂੰ ਪਤਾ ਲੱਗਿਆ ਤਾਂ ਅਸੀਂ ਸਾਰੇ ਬੜਦ ਵਾਲੇ ਪਹੁੰਚਿਆ ਇਹ ਸਰਦਾਰ ਕੁਲਦੀਪ ਸਿੰਘ मामा ਜੀ ਜਿਨ੍ਹਾਂ ਸਦਕਾ ਉਹਨਾਂ ਦੇ ਪਰਿਵਾਰ ਨੇ ਇਹ ਮੀਟਿੰਗ ਬੈਲ ਗੱਡੀਆਂ ਦੇ ਸਬੰਧ ਵਿੱਚ ਰੱਖੀ ਸੀ ਜੋ ਕਿ ਪੂਰੀ 100% ਸਕਸੈਸਫੁਲ ਹੋਈ ਆ ਜਿਹਦੇ ਰਿਜ਼ਲਟ ਤੁਹਾਡੇ ਕੋਸ਼ਿਸ਼ੀ ਦੱਸਦੇ ਆ ਕੁਝ ਚੰਤ ਜਣਾਂ ਦੇ ਵਿੱਚ ਤੁਹਾਡੇ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਸਾਹਮਣੇ ਆ ਜਾਣਗੇ ਇਹ ਆ ਕੀ ਕਰਦੀ ਜਿਹੜੀ ਅੱਜ ਮੀਟਿੰਗ ਮੁੱਖ ਝੰਡਾ ਕੀ ਹੈ ਮੁੱਖ ਝੰਡਾ ਇਹ ਹੈ ਜੀ ਸਾਨੂੰ ਹਾਈ ਕੋਰਟ ਸੁਪਰੀਮ ਕੋਰਟ ਕਾਰੇ ਸਰਕਾਰੇ ਤੱਕੇ ਖਾਂਦਿਆਂ ਨੂੰ तकरीबन ਮੈਕਸਿਮਮ 14 ਸਾਲ ਹੋ ਚੁੱਕੇ ਆ ਸਾਡੀ ਕਿਸੇ ਨੇ ਨਹੀਂ ਸੁਣਿਆ ਜੋ ਅੱਜ ਮੌਜੂਦਾ ਸਰਕਾਰ ਸੁਪਰੀਮੋ ਕੇਜਰੀਵਾਲ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਨ੍ਹਾਂ ਨੂੰ ਸਾਡੇ ਹੱਥ ਵੜਾਉਣ ਵਾਲੇ ਸਾਡੇ ਮਾਮਾ ਜੀ ਕੁਲਦੀਪ ਤੇ ਉਹਨਾਂ ਦੇ ਬੱਚੇ ਜਿਹੜੀਆਂ ਸਾਡੀਆਂ ਖੇਡਾਂ ਦਾ ਕਾਫੀ ਕੰਮ ਰਹਿੰਦਾ ਸੀ ਉਹ ਅੱਜ ਇੱਥੇ ਇਕੱਠ ਹੋਣ ਦਾ ਸਾਡਾ ਮਕਸਦ ਇਹ ਸੀ ਵੀ ਉਸ ਕੰਮ ਨੂੰ ਸਾਡਾ ਪੂਰ ਪਿਆ ਜਿਹੜਾ ਥੋੜਾ ਬਹੁਤਾ ਰਹਿੰਦਾ ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਉਹ ਥੋੜੇ ਦਿਨਾਂ ਦੇ ਵਿੱਚੇ ਉਹ ਸਾਡੇ ਬੈਲਦਣਾਕਾਂ ਦੇ ਸਾਰੇ ਕਾਗਜ਼ ਪੱਤਰਾਂ ਦੇ ਵਿੱਚੋਂ ਜਿੱਥੇ ਬੰਦੀਆਂ ਦੇ ਅਲੱਗ-ਅਲੱਗ ਮੋੜ ਦੇ ਮਲੇ ਇੱਕ ਪਲੇਟਫਾਰਮ ਤੇ ਮਾਝਾ ਮਾਲਵਾ ਦਵਾਬਾ ਪਾਦ ਚਾਰੇ ਪਲੇਟਫਾਰਮ ਤੇ ਇੱਕ ਤੇ ਇਕੱਠੇ ਹੋ ਕੇ ਕਰਨੀਆਂ ਨੇ ਕੰਮਾਂ ਲੱਗ ਲੱਗਾ ਹਾਂ ਜੀ ਇਹ ਮੈਂ ਤੁਹਾਨੂੰ ਬੜੇ ਹੀ ਚਾਰੂ ਢੰਗ ਨਾਲ ਦੱਸਦਾ ਜਿਹੜਾ ਪੰਜਾਬ ਦੀ ਕਮੇਟੀ ਦਾ ਨਾਮ ਆ ਮਾਲਵਾ ਦਵਾਬਾ ਬੁੱਲ ਵੈਲਫੇਅਰ ਆਨਰਡ ਐਸੋਸੀਏਸ਼ਨ ਆ ਇਹ ਕਮੇਟੀ ਪੰਜਾਬ ਦੀ ਬਣੀ ਹੋਈ ਆ ਸਾਰਾ ਸੰਘਰਸ਼ ਇਹਨੇ ਲੜਿਆ ਬਾਕੀ ਜਿਹੜੀਆਂ ਵੀ ਕਮੇਟੀਆਂ ਨੇ ਐਨ ਆਰ ਆਈ ਕਮੇਟੀਆਂ ਬਣੀਆਂ ਦੋ ਉਧਰ ਬਾਹਰ ਰਹਿੰਦੇ ਨੇ ਸਾਡੇ ਇੱਥੇ ਵੀ ਜਿਹੜੀ ਵੀ ਕਮੇਟੀ ਆ ਸਾਰੀਆਂ ਕਮੇਟੀਆਂ ਨੇ ਜਿੰਨਾ ਵੀ ਕੰਮ ਕੀਤਾ ਪੈਣੀ ਕੀਤਾ ਬਹੁਤ ਕੀਤਾ ਥੋੜਾ ਕੀਤਾ ਅਸੀਂ ਸਾਰੇ ਬੈਲੜਾਕ ਸਾਰਿਆਂ ਦਾ ਜਿਨ੍ਹਾਂ ਨੇ ਜਿੰਨਾ ਵੀ ਕੰਮ ਕੀਤਾ ਉਹਨਾਂ ਦਾ ਆਪਣੀ ਦਿਲ ਦੀਆਂ ਕਰਾਈਆਂ ਤੋਂ ਉਹਨਾਂ ਦੀ ਵੀ ਧੰਨਵਾਦ ਕਰਦੇ ਕ੍ਰੈਡਿਟ ਵੀ ਜੀ ਹਦੀ ਸਿੰਘ ਮਾਮਾ ਜੀ ਨੂੰ ਜਿਹਨੇ ਜੋ ਅੱਜ ਇਹ ਪ੍ਰੋਗਰਾਮ ਸਫਲ ਹੋਇਆ ਉਹਦੇ ਇਹ ਖੇਡਾਂ ਦੀ ਸਫਲਤਾ ਦੇ ਪਿੱਛੇ ਮੇਨ ਜਿਹੜਾ ਕਾਰਨ ਆ ਇਹਨਾਂ ਦਾ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਆ ਇਹਦਾ ਸਿਹਰਾ ਸਫਲਤਾ ਜੋ ਵੀ ਸ਼ਬਦ ਆਪਾਂ ਵਰਤ ਸਕਦੇ ਆ ਮੈਂ ਦੱਸਿਆ ਵੀ ਧੰਨਵਾਦ ਵਾਲੇ ਸ਼ਬਦ ABC ਤੇ ਊੜਾੜਾ ਸਾਡੇ ਕੋਲ ਮੁੱਕ ਗਿਆ ਇਹ ਸਾਰਾ ਸਿਹਰਾ ਸਾਡੇ ਮਾਮਾ ਜੀ ਕੁਲਦੀਪ ਸਿੰਘ ਸਾਡੇ ਦਿਲਾ ਦੀ ਧੜਕਣ ਮਾਨ ਸਾਹਿਬ ਇਹ ਸਿਹਰਾ ਸਾਡੀ ਸਰਕਾਰ ਨੂੰ ਜਾਂਦਾ ਅਸੀਂ ਮੁੜ ਮੁੜ ਕੇ ਦੁਬਾਰਾ ਵੀ ਸਾਡੇ ਸਾਰਿਆਂ ਕੰਨਿਓ ਇਸ ਪਰਿਵਾਰ ਕੰਨੀਓ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਠੀਕ ਹੈ। ਆ ਲਓ। ਬੈਲ ਗੱਡੀਆਂ ਨੂੰ ਤਾਂ ਸੀਐਮ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਹੈ ਜੀ। ਤੇ ਹੁਣ ਅਸੀਂ ਸੋਚ ਰਹੇ ਹਾਂ ਵੀ ਇਹਦੇ ਨਾਲ ਦੇਖੋ ਸਾਡੀਆਂ ਵਿਰਾਸਤੀ ਖੇਡਾਂ ਨੇ ਜਿਹੜੀਆਂ ਨਾ ਸਾਡਾ ਮੇਨ ਮਕਸਦ ਇਹੀ ਆ ਵੀ ਸੀ ਉਹਨਾਂ ਨੂੰ ਉਹਨਾਂ ਨੂੰ ਪਹਿਲ ਦੇ ਤੌਰ ਤੇ ਲੈ ਕੇ ਆਈਏ ਤੇ ਉਹਦੇ ਵਿੱਚ ਜਿਵੇਂ ਰੱਸਾ ਕਸੀ ਦਾ ਮੁਕਾਬਲਾ ਹੋ ਗਿਆ ਉਹ ਅਸੀਂ ਇਹ ਵੀ ਸੋਚ ਰਹੇ ਹਾਂ ਵੀ ਅਸੀਂ ਹਰੇਕ 3 ਮਹੀਨੇ ਬਾਅਦ ਆਪਣੇ ਪਿੰਡ ਵਿੱਚ ਵੀ ਕਰਵਾਇਆ ਕਰੀਏ ਤੇ ਉਸ ਦਾ 25000 ਰੁਪਏ ਅਸੀਂ ਇਨਾਮ ਵੀ ਦਿਆ ਕਰਾਂਗੇ ਤੇ ਉਹ ਅਸੀਂ ਹੁਣ ਜਲਦੀ ਹੀ ਰੈਮ ਅਸਫਲਾ ਕਰਕੇ ਅਸੀਂ ਸੋਚ ਰਹੇ ਹਾਂ ਵੀ ਕੱਤ ਤੋਂ ਅਸੀਂ ਸਟਾਰਟ ਕਰਵਾ ਜਾਈਏ ਸ਼ੁਰੂਆਤ ਦੀ ਗੱਲ ਕੀਤੀ ਗਈ ਹੈ ਜਿੱਤੇ ਅੱਜ ਉਹ ਤਾਂ ਆਪੇ ਕਰਵਾਇਆ ਜਾ ਰਿਹਾ ਨਹੀਂ ਉਹ ਕੀ ਦੇਖਦੇ ਹਾਂ ਵੀ ਹੁਣ ਕਿਦੋਂ ਤੱਕ ਇਹ ਮੁਕਾਬਲਾ ਚੱਲਦਾ ਰਹੇਗਾ ਇਹ ਦੇਖੋ ਜਿਹੜੇ ਬੈਲ ਗੱਡੀਆਂ ਦੀ ਦੌੜ ਜੋ ਸੀਐਮ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਹੈ ਜੀ ਉਹ ਹੁਣ ਤਕਰੀਬਨ ਹੁਣ ਚੰਦ ਦਿਨਾਂ ਦੇ ਬਾਅਦ ਇਹ 10-15 ਕ ਦਿਨ ਦਾ ਟਾਈਮ ਕੁਝ ਕ ਪੈ ਸਕਦਾ ਉਸ ਤੋਂ ਬਾਅਦ ਅਸੀਂ ਜਿਵੇਂ ਇਹਨਾਂ ਨੇ ਕਿਹਾ ਹੀ ਹੈ ਬਈ ਬਰਵਾਲੇ ਤੋਂ ਹੀ ਅਸੀਂ ਸ਼ੁਰੂਆਤ ਕਰਾਂਗੇ ਬੈਲ ਗੱਡੀਆਂ ਦੀ ਦੌੜ ਦੀ ਉਹ ਚੰਦ ਦਿਨਾਂ ਦੇ ਵਿੱਚ ਅਸੀਂ ਸ਼ੁਰੂਆਤ ਕਰ ਦਾਂਗੇ ਨੰਬਰਦਾਰ ਜੀ ਮੀਟਿੰਗ ਦਾ ਕੀ ਏਜੰਡਾ ਸੀਗਾ ਮੀਟਿੰਗ ਦਾ ਏਜੰਡਾ ਵੀ ਇਹੇ ਸੀਗਾ ਤੇ ਜਿਹੜੀ ਸਾਡੇ ਬੈਲ ਗੱਡੀਆਂ ਵੀ ਦੌਰ ਨੂੰ ਹੋਰੀ ਘੰਟੇ ਮਿਲੇ ਆ ਇਹਦੇ ਸਬੰਧ ਦੇ ਵਿੱਚ ਇੱਥੇ ਇਕੱਠ ਹੋਇਆ ਸੀਗਾ ਤੇ ਉਹ ਅਸੀਂ ਧੰਨਵਾਦ ਕਰਨਾ ਸੀਗਾ ਮਮਾ ਜੀ ਦਾ ਕਰਨਾ ਸੀ ਭਗਵੰਤ ਮਾਨ ਜੀ ਦਾ ਕਰਨਾ ਸੀ ਮੁੱਖ ਮੰਤਰੀ ਸਾਡੇ ਪੰਜਾਬ ਨੇ ਉਹਨਾਂ ਨੇ ਸਾਡਾ ਜੋਸ਼ ਅਸੀਂ ਮਤਲਬ ਸਾਡੀਆਂ ਪਿਛਲੀਆਂ ਸਰਕਾਰਾਂ ਬਣੀਆਂ ਸੀਗੀਆਂ ਜੋ ਅਸੀਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ ਲੇਕਿਨ ਸਾਡੀ ਕੋਈ ਐਡੀ ਸੁਣਵਾਈ ਨਹੀਂ ਹੋਈ ਜਿੰਨੀ ਭਗਵੰਤ ਮਾਨ ਵਾਲੀ ਸਰਕਾਰ ਦੇ ਵਿੱਚ ਸਾਡੀ ਸੁਣਵਾਈ ਹੋਈ ਆ ਮਾਮਾ ਜੀ ਨੇ ਸਾਡੀ ਬਾ ਉਹਨਾਂ ਨੂੰ ਫੜਾ ਕੇ ਸਾਡਾ ਕੰਮ ਨਿਪਟਨੇ ਪਰ ਚੜਿਆ ਉਸੇ ਵਿਸ਼ੇ ਤੇ ਅਸੀਂ ਇਕੱਠੇ ਹੋਏ ਸੀਗੇ ਉਹਨਾਂ ਦਾ ਧੰਨਵਾਦ ਕਰ ਲਈ ਅਸੀਂ ਫੇਰ ਵੀ ਉਹਨਾਂ ਦਾ ਆਪਣੇ ਕੰਨੀਓ ਜਿੰਨੇ ਮੇਰੇ ਸਾਥੀ ਇੱਥੇ ਆਏ ਨੇ ਸਾਰੇ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਅੱਜ ਦਾ ਵਿਸ਼ਾ ਇਹੀ ਸੀਗਾ ਜੀ ਮੇਨ